जिले के जेडे चारों स्ट्रगरूम है, है चार असैंबली हल्क के उन्होंने जॉइंट विजिट पर आए हैं कल दो मई दो हजार चौबी नैंडमाइजेषन होने तो फस्ट जीडी रैंडमाइजेशन हैगी है, है मशीना की ਸਾਰੇ ਅਸੈਂਬਲੀ ਸੈਗਮੈਂਟਸ ਨੂੰ ਉਹਨਾਂ ਦੀਆਂ ਆਪਣੀਆਂ ਆਪਣੀਆਂ ਰੈਂਡਮਾਈਜ਼ਡ ਮਸ਼ੀਨਾਂ ਵੰਡ ਦਿੱਤੀਆਂ ਗਈਆਂ ਹਨ ਇਹਨਾਂ ਨੂੰ ਸਟਰੋਂਗ ਰੂਮ ਵਿੱਚ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਡਬਲ ਲੋਕ ਵਿੱਚ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਹਾਫ ਸੈਕਸ਼ਨ ਜਿਹੜੀ ਗਾਰਡ ਹੈਗੀ ਹੈ ਉਹਦੇ ਵਿੱਚ ਰੱਖਿਆ ਜਾਂਦਾ ਹੈਗਾ ਮੇਰਾ ਤੇ ਐਸਐਸਪੀ ਸਾਹਿਬ ਦਾ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਇਹ ਪਹਿਲਾ ਵਿਜ਼ਿਟ ਹੈਗਾ ਜਿਹੜਾ ਅਸੀਂ ਮੰਡੇਟਰੀਲੀ ਜੁਆਇੰਟ ਕਰਨਾ ਹੁੰਦਾ ਹੈ ਤੇ ਜਾ ਕੇ ਚੈੱਕ ਕਰਨਾ ਹੁੰਦਾ ਹੈ ਕੀ ਸਾਰੀ ਜਗ੍ਹਾ ਸਟਰੋਂਗ ਰੂਮ ਜਿਹੜਾ ਹੈ ਪ੍ਰੋਪਰਲੀ ਹੈ ਸਾਰੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਉਹ ਪ੍ਰੋਪਰਲੀ ਫਾਲੋ ਕੀਤੀਆਂ ਜਾ ਰਹੀਆਂ ਉਹਦੇ ਚੱਲਦੇ ਹੀ ਅੱਜ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਸਟਰੋਂਗ ਰੂਮ ਚੈੱਕ ਕਰ ਰਹੇ ਹਾਂ ਇਹ ਸਰ ਜਿਹੜਾ ਜੀ ਅਸੀਂ ਚੈੱਕ ਕਰ ਰਹੇ ਹਾਂ ਉਹਦੇ ਬਾਰੇ ਅੱਜ ਜੀ ਅਸੀਂ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਜਿਹੜੇ ਚਾਰੋਂ ਸਟਰੋਂਗ ਰੂਮ ਹੈਗੇ ਹਨ ਚਾਰ ਅਸੈਂਬਲੀ ਹਲਕਿਆਂ ਦੇ ਉਹਨਾਂ ਦੀ ਜੁਆਇੰਟ ਵਿਜ਼ਿਟ ਤੇ ਆਏ ਹਾਂ ਕੱਲ 2 ਮਈ 2024 ਨੂੰ ਰੈਂਡਮਾਈਜੇਸ਼ਨ ਹੋਣ ਤੋਂ ਬਾਅਦ ਫਸਟ ਜਿਹੜੀ ਰੈਂਡਮਾਈਜੇਸ਼ਨ ਹੈਗੀ ਹੈ ਮਸ਼ੀਨਾਂ ਦੀ ਸਾਰੇ ਅਸੈਂਬਲੀ ਸੈਗਮੈਂਟਸ ਨੂੰ ਉਹਨਾਂ ਦੀਆਂ ਆਪਣੀਆਂ ਆਪਣੀਆਂ ਰੈਂਡਮਾਈਜ਼ਡ ਮਸ਼ੀਨਾਂ ਵੰਡ ਦਿੱਤੀਆਂ ਗਈਆਂ ਹਨ ਇਹਨਾਂ ਨੂੰ ਸਟਰੋਂਗ ਰੂਮ ਵਿੱਚ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਡਬਲ ਲੋਕ ਵਿੱਚ ਸੀਸੀਟੀਵੀ ਸਰਵੇਲੈਂਸ ਦੇ ਅੰਡਰ ਹਾਫ ਸੈਕਸ਼ਨ ਜਿਹੜੀ ਗਾਰਡ ਹੈਗੀ ਹੈ ਉਹਦੇ ਵਿੱਚ ਰੱਖਿਆ ਜਾਂਦਾ ਹੈਗਾ ਮੇਰਾ ਤੇ ਐਸਐਸਪੀ ਸਾਹਿਬ ਦਾ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਇਹ ਪਹਿਲਾ ਵਿਜ਼ਿਟ ਹੈਗਾ ਜਿਹੜਾ ਅਸੀਂ ਮੰਡੇਟਰੀਲੀ ਜੁਆਇੰਟ ਕਰਨਾ ਹੁੰਦਾ ਹੈ ਤੇ ਜਾ ਕੇ ਚੈੱਕ ਕਰਨਾ ਹੁੰਦਾ ਹੈ ਕਿ ਸਾਰੀ ਜਗ੍ਹਾ ਸਟਰੋਂਗ ਰੂਮ ਜਿਹੜਾ ਹੈ ਪ੍ਰੋਪਰਲੀ ਹੈ ਸਾਰੀਆਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਉਹ ਪ੍ਰੋਪਰਲੀ ਫਾਲੋ ਕੀਤੀਆਂ ਜਾ ਰਹੀਆਂ ਉਹਦੇ ਚੱਲਦੇ ਹੀ ਅੱਜ ਅਸੀਂ ਪੂਰੇ ਜ਼ਿਲ੍ਹੇ ਦੇ ਜਿਹੜੇ ਸਟਰੋਂਗ ਰੂਮ ਚੈੱਕ ਕਰ ਰਹੇ ਹਾਂ ਜਿਸ ਤਰ੍ਹਾਂ ਜਿਹੜਾ ਜੀ ਤੁਸੀਂ ਚੈੱਕ ਕਰ ਰਹੇ ਹੋ ਉਹਦੇ ਬਾਰੇ ਪੁੱਛਦੇ ਹੋ ਅੱਜ ਜੀ ਅਸੀਂ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਜਿਹੜੇ ਚਾਰੋਂ ਸਟਰੋਂਗ ਰੂਮ ਹੈਗੇ ਆਂ ਚਾਰ ਅਸੈਂਬਲੀ ਹਲਕਿਆਂ ਦੇ ਉਹਨਾਂ ਦੀ ਜੁਆਇੰਟ ਵਿਜ਼ਿਟ ਤੇ ਆਏ ਆਂ ਕੱਲ 2 ਮਈ 2024 ਨੂੰ ਰੈਂਡਮਾਈਜ਼ੇਸ਼ਨ ਹੋਣ ਤੋਂ ਬਾਅਦ ਫਸਟ ਜਿਹੜੀ ਰੈਂਡਮਾਈਜ਼ੇਸ਼ਨ ਹੈਗੀ ਹੈ ਮਸ਼ੀਨਾਂ ਦੀ ਸਾਰੇ ਅਸੈਂਬਲੀ ਸੈਗਮੈਂਟਸ ਨੂੰ ਉਹਨਾਂ ਦੀਆਂ ਆਪਣੀਆਂ ਆਪਣੀਆਂ ਰੈਂਡਮਾਈਜ਼ਡ ਮਸ਼ੀਨਾਂ ਵੰਡ ਦਿੱਤੀਆਂ ਗਈਆਂ ਹਨ ਇਹਨਾਂ ਨੂੰ ਸਟਰੋਂਗ ਰੂਮ ਵਿੱਚ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ